ਦਾ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਖੂਬਸੂਰਤ ਮੂਰਤੀ ਸੀ, ਉਸ ਨੂੰ ਢਾਇਆ ਗਿਆ, ਤੋੜਿਆਂ ਨਾਲ ਪੌੜੀ ਲਾ ਕੇ, ਪੈਟਰੋਲ ਪਾ ਕੇ ਉਹਨੂੰ ਸਾੜਿਆ ਗਿਆ, ਜੋ ਕਿ ਸਾਰਾ ਹੀ ਸਮਾਜ ਬੜਾ ਦੁਖੀ ਆ। ਸਵੇਰੇ 10 ਵਜੇ ਭੰਡਾਰੀ ਪੁਲ ਦੇ ਉੱਤੇ ਜਾਮ ਵੀ ਲੱਗੇਗਾ, ਅੰਮ੍ਰਿਤਸਰ ਬੰਦ ਦੀ ਕਾਲ ਵੀ ਹੈ।
ਕੀ ਡਿਮਾਂਡ ਕੀ ਤੁਹਾਡੀ?
ਡਿਮਾਂਡ, ਜੋ ਗੈਂਗ ਹੈ, ਗੈਂਗ ਬਾਹਰ ਨਿਕਲ ਕੇ ਆਵੇ जिन्होंने ये काम किया।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਪ੍ਰਤਿਮਾ ਆ, ਉਸ ਨੂੰ ਇੱਕ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਆ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਸ ਤੇ ਜਿਹੜਾ ਵਾ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਜਿਹੜਾ ਉਹ ਦੋਸ਼ੀ ਜਿਹੜਾ ਵਾ ਅਰੈਸਟ ਕਰ ਲਿਆ ਗਿਆ ਹੈ, ਜਿਸ ਨੂੰ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ।
ਦਾ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਖੂਬਸੂਰਤ ਮੂਰਤੀ ਸੀ, ਉਸ ਨੂੰ ਢਾਇਆ ਗਿਆ, ਤੋੜਿਆਂ ਨਾਲ ਪੌੜੀ ਲਾ ਕੇ, ਪੈਟਰੋਲ ਪਾ ਕੇ ਉਹਨੂੰ ਸਾੜਿਆ ਗਿਆ, ਜੋ ਕਿ ਸਾਰਾ ਹੀ ਸਮਾਜ ਬੜਾ ਦੁਖੀ ਆ। ਸਵੇਰੇ 10 ਵਜੇ ਭੰਡਾਰੀ ਪੁਲ ਦੇ ਉੱਤੇ ਜਾਮ ਵੀ ਲੱਗੇਗਾ, ਅੰਮ੍ਰਿਤਸਰ ਬੰਦ ਦੀ ਕਾਲ ਵੀ ਹੈ।
ਕੀ ਡਿਮਾਂਡ ਕੀ ਤੁਹਾਡੀ?
ਡਿਮਾਂਡ, ਜੋ ਗੈਂਗ ਹੈ, ਗੈਂਗ ਬਾਹਰ ਨਿਕਲ ਕੇ ਆਵੇ जिन्होंने ये काम किया।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਪ੍ਰਤਿਮਾ ਆ, ਉਸ ਨੂੰ ਇੱਕ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਆ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਸ ਤੇ ਜਿਹੜਾ ਵਾ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਜਿਹੜਾ ਉਹ ਦੋਸ਼ੀ ਜਿਹੜਾ ਵਾ ਅਰੈਸਟ ਕਰ ਲਿਆ ਗਿਆ ਹੈ, ਜਿਸ ਨੂੰ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ।